ਭਾਈਚਾਰਕ ਸੁਧਾਰ। ਸ੍ਰੀ ਗੁਰੂ ਅਮਰਦਾਸ ਜੀ ਮਹਿਸੂਸ ਕਰਦੇ ਸਨ ਕਿ ਸਿੱਖ ਗੁਰਮਤਿ ਦੇ ਨੇਮਾਂ 'ਤੇ ਚੱਲਣ ਨਾਲ ਧਾਰਮਿਕ ਤੇ ਅਧਿਆਤਮਿਕ ਤੌਰ 'ਤੇ ਤਾਂ ਜ਼ਰੂਰ ਜਾਗਰਤ ਹੋਏ ਹਨ। ਉਹ ਬਹੁਤੇ ਦੇਵੀ-ਦੇਵਤਿਆਂ ਤੇ ਮੂਰਤੀ ਪੂਜਾ ਵੱਲੋਂ ਹਟ ਕੇ ਇੱਕ ਅਕਾਲ ਪੁਰਖ ਨੂੰ ਧਿਆਉਂਦੇ ਤੇ ਸਿਮਰਦੇ ਹਨ, ਪਰ ਭਾਈਚਾਰਕ ਜੀਵਨ ਵਿੱਚ ਉਹ ਅਜੇ ਵੀ ਕਈ ਪ੍ਰਕਾਰ ਦੀਆਂ ਉਹਨਾਂ ਕੋਝੀਆਂ ਰਸਮਾਂ-ਰੀਤਾਂ ਤੇ ਵਹਿਮਾਂ-ਭਰਮਾਂ ਵਿੱਚ ਫਸੇ ਹੋਏ ਹਨ, ਜੋ ਹਿੰਦੂ ਸਮਾਜ ਨੂੰ ਖੋਖਲਾ ਕਰ ਰਹੇ ਹਨ। ਗੁਰੂ ਸਾਹਿਬ ਸਿੱਖਾਂ ਨੂੰ ਇੱਕ ਅਜਿਹੇ ਨਰੋਏ, ਚਰਿੱਤਰਵਾਨ ਤੇ ਮਨੁੱਖੀ ਸਰਬ-ਸਾਂਝ 'ਤੇ ਚੱਲਣ ਵਾਲੇ ਸੰਪਰਦਾਇ ਦੇ ਰੂਪ ਵਿੱਚ ਸੰਗਠਤ ਕਰਨਾ ਚਾਹੁੰਦੇ ਸਨ, ਜਿਹੜਾ ਪੁਰਾਣੇ ਹਿੰਦੂ ਸਮਾਜ ਦੀਆਂ ਵੱਖਰੀ ਪਛਾਣ ਰੱਖਦਾ ਹੋਵੇ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਇਸ ਦਿਸ਼ਾ ਵੱਲ ਕਾਰਜ ਕਰਦੇ ਰਹੇ ਸਨ। ਗੁਰੂ ਅਮਰਦਾਸ ਜੀ ਨੇ ਇਸ ਕਾਰਜ ਨੂੰ ਹੋਰ ਅੱਗੇ ਵਧਾਉਣ ਦਾ ਨਿਸ਼ਚਾ ਕੀਤਾ। ਇਸ ਮਨੋਰਥ ਲਈ ਉਹਨਾਂ ਨੇ ਆਪਣੇ ਸਿੱਖਾਂ ਵਿੱਚ ਹੇਠ ਲਿਖੇ ਸੁਧਾਰ ਕੀਤੇ। ਜਨਮ ਅਤੇ ਮਰਨ ਦੇ ਰਿਵਾਜ। ਗੁਰੂ ਅਮਰਦਾਸ ਜੀ ਨੇ ਜਨਮ, ਮਰਨ ਅਤੇ ਵਿਆਹ ਸਮੇਂ ਦੀਆਂ ਪ੍ਰਚਲਿਤ ਹਿੰਦੂ ਰਹੁ-ਰੀਤਾਂ ਨੂੰ ਤਿਆਗ ਕੇ ਉਹਨਾਂ ਦੀ ਥਾਂ ਵੱਖਰੇ ਰਿਵਾਜ ਪਾਏ। ਇਹਨਾਂ ਸੰਸਕਾਰਾਂ ਨੂੰ ਪੂਰਾ ਕਰਨ ਲਈ ਬ੍ਰਾਹਮਣਾਂ ਨੂੰ ਬੁਲਾਉਣਾ ਅਤੇ ਗਰੁੜ ਪੁਰਾਣਾਂ ਦਾ ਪੜ੍ਹਨਾ ਛੱਡ ਦਿੱਤਾ ਅਤੇ ਇਸ ਦੀ ਥਾਂ ਗੁਰਬਾਣੀ ਦਾ ਪਾਠ ਕਰਨ ਦਾ ਰਿਵਾਜ ਪਾਇਆ। ਜਾਤ-ਪਾਤ ਦਾ ਖੰਡਨ। ਗੁਰੂ ਅਮਰਦਾਸ ਜੀ ਨੇ ਵੇਖਿਆ ਸੀ ਕਿ ਗੁਰਮਤਿ ਨੂੰ ਧਾਰਨ ਕਰਨ ਵਾਲੇ ਬਹੁਤ ਸਾਰੇ ਸਿੱਖ ਗੁਰੂ ਦਰਬਾਰ ਅਤੇ ਗੁਰੂ ਦੇ ਲੰਗਰ ਵਿੱਚ ਤਾਂ ਰਲ ਕੇ ਬੈਠਦੇ ਨੇ, ਇੱਕੋ ਪੰਗਤ 'ਚ ਪ੍ਰਸ਼ਾਦ ਛਕਦੇ ਨੇ ਤੇ ਆਪਸੀ ਮੇਲ-ਮਿਲਾਪ ਤੇ ਭਰਾਤਰੀ ਭਾਵ ਦਾ ਪ੍ਰਗਟਾਵਾ ਕਰਦੇ ਨੇ, ਪਰ ਇੱਥੋਂ ਬਾਹਰ ਜਾ ਕੇ ਭਾਈਚਾਰਕ ਵਰਤੋਂ ਵਿਹਾਰ ਵਿੱਚ ਉਹ ਊਚ-ਨੀਚ ਤੇ ਛੂਤ-ਛਾਤ ਨੂੰ ਮੰਨਣ ਲੱਗਦੇ ਨੇ, ਪਛੜੀਆਂ ਜਾਤਾਂ ਦੇ ਲੋਕਾਂ ਨਾਲ ਘ੍ਰਿਣਾ ਵਾਲਾ ਵਰਤਾਰਾ ਕਰਦੇ ਨੇ। ਗੁਰੂ ਜੀ ਨੇ ਇਸ ਬੁਰਾਈ ਨੂੰ ਦੂਰ ਕਰਨ ਵੱਲ ਉਚੇਚਾ ਧਿਆਨ ਦਿੱਤਾ, ਕਿਉਂਕਿ ਇਹ ਗੁਰਮਤਿ ਦੇ ਮੁੱਢਲੇ ਅਸੂਲਾਂ ਦੇ ਵਿਰੁੱਧ ਸੀ। ਆਪ ਨੇ ਸੰਗਤਾਂ ਵਿੱਚ ਜਾਤ-ਪਾਤ, ਊਚ-ਨੀਚ ਤੇ ਛੂਤ-ਛਾਤ ਦੀਆਂ ਭਾਵਨਾਵਾਂ ਨੂੰ ਤਿਆਗਣ 'ਤੇ ਵਧੇਰੇ ਜ਼ੋਰ ਦੇਣਾ ਸ਼ੁਰੂ ਕੀਤਾ। ਜੋ ਕੋਈ ਵੀ ਜਾਤੀ ਅਭਿਮਾਨ ਤੇ ਅਮੀਰੀ ਦੇ ਹੰਕਾਰ ਦਾ ਪ੍ਰਗਟਾਵਾ ਕਰਦਾ, ਉਸ ਨੂੰ ਦਲੀਲ ਨਾਲ ਇਸ ਦੇ ਤਿਆਗ ਲਈ ਮਨਾਉਂਦੇ। ਸਤੀ ਰਸਮ ਦਾ ਵਿਰੋਧ। ਹਿੰਦੂ ਸਮਾਜ ਵਿੱਚ ਸਤੀ ਦੀ ਰਸਮ ਸਦੀਆਂ ਤੋਂ ਪ੍ਰਚਲਿਤ ਚੱਲੀ ਆਉਂਦੀ ਸੀ। ਇਸ ਰਸਮ ਅਨੁਸਾਰ ਜਿਸ ਇਸਤਰੀ ਦਾ ਪਤੀ ਮਰ ਜਾਵੇ, ਉਸ ਇਸਤਰੀ ਨੂੰ ਜਿਉਂਦੀ ਨੂੰ ਪਤੀ ਦੀ ਚਿਤਾ ਨਾਲ ਸੜ ਕੇ ਮਰਨਾ ਪੈਂਦਾ ਸੀ। ਗੁਰੂ ਅਮਰਦਾਸ ਜੀ ਨੇ ਇਸ ਰਸਮ ਦਾ ਵਿਰੋਧ ਕੀਤਾ, ਕਿਉਂਕਿ ਇਹ ਗੱਲ ਮਨੁੱਖਤਾ ਦੇ ਵਿਰੁੱਧ ਸੀ। ਉਹਨਾਂ ਨੇ ਆਪਣੇ ਸਿੱਖਾਂ ਨੂੰ ਇਸ ਤੋਂ ਵਰਜਿਆ, ਜਿਸ ਨਾਲ ਇਸ ਰਿਵਾਜ 'ਤੇ ਭਾਰੀ ਸੱਟ ਵੱਜੀ। ਆਪ ਨੇ ਫਰਮਾਇਆ ਕਿ ਸੱਚੀ ਸਤੀ ਉਹ ਇਸਤਰੀ ਨਹੀਂ ਜੋ ਕਿ ਉਸ ਦੀ ਮਰਜ਼ੀ ਦੇ ਵਿਰੁੱਧ ਪਤੀ ਨਾਲ ਸੜ ਮਰਨ ਲਈ ਮਜਬੂਰ ਕੀਤਾ ਜਾਏ। ਸੱਚੀ ਇਸਤਰੀ ਤਾਂ ਵਿਛੋੜੇ ਦੇ ਸਦਮੇ ਨਾਲ ਹੀ ਪ੍ਰਾਣ ਤਿਆਗ ਦਿੰਦੀ ਹੈ। ਆਪ ਨੇ ਇਹ ਵੀ ਫਰਮਾਇਆ ਕਿ ਉਹ ਇਸਤਰੀਆਂ ਵੀ ਸਤੀਆਂ ਹਨ, ਜਿਹੜੀਆਂ ਪਤੀ ਦੇ ਮਰਨ ਤੇ ਮਗਰੋਂ ਆਪਣੇ ਚਰਿੱਤਰ ਉੱਚਾ ਸੁੱਚਾ ਰੱਖਦੀਆਂ ਹੋਈਆਂ ਪ੍ਰਭੂ ਦਾ ਨਾਮ ਜਪਦੀਆਂ ਹਨ। ਆਪ ਨੇ ਪਰਦੇ ਦੇ ਰਿਵਾਜ ਨੂੰ ਹਟਾਇਆ ਅਤੇ ਇਸਤਰੀਆਂ ਨੂੰ ਸਮਾਜ ਵਿੱਚ ਮਾਣ ਦਿੱਤਾ। ਨਵੇਂ ਤੀਰਥਾਂ ਦੀ ਸਥਾਪਤੀ। ਹਿੰਦੂਆਂ ਵਿੱਚ ਤੀਰਥ ਯਾਤਰਾ ਅਤੇ ਤੀਰਥ ਇਸ਼ਨਾਨ ਨੂੰ ਬੜੀ ਮਹੱਤਤਾ ਦਿੱਤੀ ਜਾਂਦੀ ਸੀ। ਇਸ ਨੂੰ ਮੁਕਤੀ ਦਾ ਇੱਕ ਵੱਡਾ ਸਾਧਨ ਸਮਝਿਆ ਜਾਂਦਾ ਸੀ। ਪਰ ਤੀਰਥ 'ਤੇ ਜਾਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਸੀ। ਇਹ ਤਾਂ ਕੇਵਲ ਅਮੀਰ ਤੇ ਰਸੂਖ ਵਾਲੇ ਬੰਦੇ ਹੀ ਕਰ ਸਕਦੇ ਸਨ, ਜਿਸ ਕਰਕੇ ਜਨ-ਸਾਧਾਰਨ ਦਾ ਜੀਵਨ ਬੇਚੈਨੀ ਵਿੱਚ ਲੰਘਦਾ ਸੀ। ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਿਖੇ ਬਾਉਲੀ ਦਾ ਉਸਾਰੀ ਕੀਤੀ ਅਤੇ ਸਿੱਖਾਂ ਨੂੰ ਕਿਹਾ ਕਿ ਚੁਰਾਸੀ ਪੌੜੀਆਂ ਉੱਤੇ ਹਰ ਇੱਕ 'ਤੇ ਜਪੁਜੀ ਸਾਹਿਬ ਦਾ ਪਾਠ ਕਰਨ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ। ਹੌਲੀ-ਹੌਲੀ ਇਹ ਜਗ੍ਹਾ ਸਿੱਖਾਂ ਦਾ ਵੱਡਾ ਤੀਰਥ ਇਸ਼ਨਾਨ ਬਣ ਗਈ ਅਤੇ ਉਹ ਹਿੰਦੂ ਤੀਰਥਾਂ ਦੀ ਥਾਂ ਇੱਥੇ ਆਉਣ ਵੱਲ ਉਤਸ਼ਾਹਿਤ ਹੋਏ।
ਜਾਤ-ਪਾਤ ਤੋੜਕ ਵਿਆਹ। ਬ੍ਰਾਹਮਣਾਂ ਨੇ ਹਿੰਦੂ ਸਮਾਜ ਵਿੱਚ ਚਾਰ ਵਰਣਾਂ ਜਾਂ ਜਾਤਾਂ ਤੋਂ ਇਲਾਵਾ ਅੱਗੋਂ ਹੋਰ ਅਨੇਕਾਂ ਉਪ-ਜਾਤਾਂ ਤੇ ਗੋਤਾਂ ਦੀਆਂ ਵੰਡੀਆਂ ਪਾ ਛੱਡੀਆਂ ਸਨ। ਉਹਨਾਂ ਨੇ ਇਹ ਵੀ ਰੋਕਾਂ ਲਾ ਰੱਖੀਆਂ ਸਨ ਕਿ ਖਾਸ-ਖਾਸ ਜਾਤਾਂ ਗੋਤਾਂ ਵਾਲੇ ਖਾਸ-ਖਾਸ ਜਾਤਾਂ ਨਾਲ ਹੀ ਵਿਆਹ ਕਰਾ ਸਕਦੇ ਨੇ। ਇਹ ਬੰਧਨ ਨਾਲ ਸਮਾਜ ਅੰਦਰ ਵੰਡੀਆਂ ਦਰ ਵੰਡੀਆਂ ਪਈਆਂ ਹੋਈਆਂ ਸਨ ਤੇ ਲੋਕ ਬੜੇ ਦੁਖੀ ਸਨ। ਗੁਰੂ ਅਮਰਦਾਸ ਜੀ ਨੇ ਇਹਨਾਂ ਬੰਧਨਾਂ ਨੂੰ ਤੋੜਨ ਦਾ ਯਤਨ ਕੀਤਾ। ਉਹਨਾਂ ਨੇ ਆਪਣੇ ਸਿੱਖਾਂ ਵਿੱਚ ਜਾਤ-ਪਾਤ ਤੋੜਕ ਵਿਆਹ ਨੂੰ ਰਿਵਾਜ ਪਾਇਆ ਅਤੇ ਗੋਤ ਬਰਾਦਰੀ ਦੀ ਹੱਦਬੰਦੀ ਨੂੰ ਤੋੜਿਆ। ਇਸ ਨਾਲ ਜਾਤ-ਪਾਤ ਦੇ ਵਿਚਾਰ ਕਮਜ਼ੋਰ ਹੋਣ ਲੱਗੇ ਤੇ ਲੋਕਾਂ ਦਾ ਆਪਸੀ ਪਿਆਰ ਅਤੇ ਵਰਤੋਂ ਵਿਹਾਰ ਵਧਣ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼ ਕਰਨਾ ਜੀ।